ਰੁਪਿੰਦਰ ਕੌਰ ਦਾ ਇੱਕ ਹੋਰ ਸੱਸ ਸਹੁਰੇ ਵੱਲੋਂ ਕੀਤਾ ਗਿਆ ਵੱਡਾ ਖੁਲਾਸਾ। ਕਿਵੇਂ ਸੱਸ ਸਹੁਰੇ ਨੂੰ ਜ਼ਬਰਦਸਤੀ ਭੇਜਿਆ ਗਿਆ ਸੀ ਕੈਨੇਡਾ ਅਤੇ ਕਿਵੇਂ ਬਣਾਈ ਗਈ ਸੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਪਲੈਨਿੰਗ। ਸਾਰਾ ਸੱਚ ਆਇਆ ਸਾਹਮਣੇ, ਹੋ ਗਏ ਖੁਲਾਸੇ, ਕਰ ਦਿੱਤੇ ਪਰਦੇ ਫਾਸ਼। ਸੋ ਦੱਸ ਦਈਏ ਕਿ ਸੱਸ ਸਹੁਰੇ ਨੂੰ ਜ਼ਬਰਦਸਤੀ ਕੈਨੇਡਾ ਭੇਜਣ ਮਗਰੋਂ ਪਤੀ ਦੇ ਕਤਲ ਦਾ ਨੰਗਾ ਨਾਚ ਕਰਨ ਵਾਲੀ ਰੁਪਿੰਦਰ ਕੌਰ ਬਾਰੇ ਨਵੇਂ ਤੱਥ ਉੱਭਰ ਕੇ ਸਾਹਮਣੇ ਆ ਰਹੇ ਹਨ। ਜੀ ਹਾਂ, ਰੁਪਿੰਦਰ ਕੌਰ ਦੀ ਨਣਦ ਕੈਨੇਡਾ ਰਹਿੰਦੀ ਹੈ ਅਤੇ ਉਸ ਦੇ ਘਰ ਬੱਚਾ ਜੰਮਣ ਮਗਰੋਂ ਰੁਪਿੰਦਰ ਕੌਰ ਨੇ ਆਪਣੇ ਸੱਸ ਸਹੁਰੇ ਨੂੰ ਫਲਾਈਟ ਬੁੱਕ ਕਰਨ ਲਈ ਮਜਬੂਰ ਕਰ ਦਿੱਤਾ। ਰੁਪਿੰਦਰ ਲਗਾਤਾਰ ਜਿੱਦ ਕਰ ਰਹੀ ਸੀ ਕਿ ਆਪਣੇ ਦੋਹਤੇ ਦਾ ਮੂੰਹ ਦੇਖ ਕੇ ਆਓ, ਪਰ ਕੋਈ ਨਹੀਂ ਸੀ ਜਾਣਦਾ ਕਿ ਉਹ ਗੁਰਵਿੰਦਰ ਸਿੰਘ ਦੇ ਕਤਲ ਦੀ ਸਾਜ਼ਿਸ਼ ਘੜ ਚੁੱਕੀ ਹੈ। ਮਰਹੂਮ ਗੁਰਵਿੰਦਰ ਸਿੰਘ ਦੇ ਪਿਤਾ ਜਸਵਿੰਦਰ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਨੇ ਅੱਠ ਦਸੰਬਰ ਨੂੰ ਕੈਨੇਡਾ ਤੋਂ ਵਾਪਸੀ ਕਰਨੀ ਸੀ ਅਤੇ ਉਹਨਾਂ ਦੀ ਨੂੰਹ ਨੇ ਇਸ ਤੋਂ ਪਹਿਲਾਂ ਹੀ ਵਾਰਦਾਤ ਕਰ ਦਿੱਤੀ। ਉਹਨਾਂ ਕਿਹਾ ਕਿ ਰੁਪਿੰਦਰ ਕੌਰ ਨੂੰ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ, ਜਿਸ ਨੇ ਉਹਨਾਂ ਦਾ ਘਰ ਸੁੰਨਾ ਕਰ ਦਿੱਤਾ। ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਰੁਪਿੰਦਰ ਕੌਰ ਦੀ ਇੱਛਾ ਮੁਤਾਬਿਕ ਬੁਟੀਕ ਖੁਲ੍ਹਵਾ ਕੇ ਦਿੱਤਾ ਅਤੇ ਆਉਣ ਜਾਣ ਵਾਸਤੇ ਕਾਰ ਵੀ ਦਿੱਤੀ, ਪਰ ਉਸ ਨੇ ਸਾਰਾ ਘਰ ਉਜਾੜ ਦਿੱਤਾ। ਇਸ ਦੌਰਾਨ ਮਰਹੂਮ ਗੁਰਵਿੰਦਰ ਸਿੰਘ ਦੇ ਭੂਆ ਜੀ ਨੇ ਦੱਸਿਆ ਕਿ ਰੁਪਿੰਦਰ ਕੌਰ ਦਾ ਸਾਰਾ ਧਿਆਨ ਸੁਰਖੀ ਬਿੰਦੀ ਵੱਲ ਹੀ ਰਹਿੰਦਾ ਸੀ ਅਤੇ ਹਮੇਸ਼ਾ ਵੀਡੀਓ ਬਣਾਉਣ ਵਿੱਚ ਰੁੱਝੀ ਰਹਿੰਦੀ। ਇੱਕ ਮੀਡੀਆ ਰਿਪੋਰਟ ਮੁਤਾਬਿਕ ਰੁਪਿੰਦਰ ਕੌਰ ਬੁਟੀਕ ਦੇ ਸੂਟਾਂ ਦੀ ਮਸ਼ਹੂਰੀ ਕਰਨ ਬਹਾਨੇ ਇੰਸਟਾਗ੍ਰਾਮ ਤੇ ਪੰਜਾਬੀ ਗੀਤਾਂ ਨਾਲ ਰੀਲਾਂ ਸ਼ੇਅਰ ਕਰਦੀ ਸੀ। ਉਸ ਦੀਆਂ ਕਈ ਰੀਲਾਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਸੂਟ ਦਾ ਤਾਂ ਸਿਰਫ ਬਹਾਨਾ ਨਜ਼ਰ ਆਉਂਦਾ ਹੈ ਅਤੇ ਉਹ ਸੋਸ਼ਲ ਮੀਡੀਆ ਇਨਫਲੂਐਂਸਰ ਬਣਨ ਦੇ ਯਤਨ ਕਰ ਰਹੀ ਸੀ। ਇੱਕ ਹੋਰ ਹੈਰਾਨ ਕਰਨ ਵਾਲਾ ਤੱਥ ਇਹ ਵੀ ਹੈ ਕਿ ਰੁਪਿੰਦਰ ਕੌਰ ਨੇ ਰੀਲਾਂ ਵਿੱਚ ਕਦੇ ਵੀ ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਨਹੀਂ ਦਿਖਾਇਆ ਅਤੇ ਇੰਸਟਾਗ੍ਰਾਮ ਅਕਾਊਂਟ ਤੇ ਵੀ ਵਿਆਹੀ ਹੋਣ ਦਾ ਵੀ ਕੋਈ ਜ਼ਿਕਰ ਨਹੀਂ ਕੀਤਾ ਸੀ। ਪੁਲਿਸ ਦੀ ਪੜਤਾਲ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਕੈਨੇਡਾ ਵਿੱਚ ਵਰਕ ਪਰਮਿਟ ਖਤਮ ਹੋਣ ਮਗਰੋਂ ਗੁਰਵਿੰਦਰ ਸਿੰਘ ਉਸ ਦਾ ਵਰਕ ਪਰਮਿਟ ਰੀਨਿਊ ਕਰਵਾਉਣਾ ਚਾਹੁੰਦਾ ਸੀ, ਪਰ ਉਹ ਜਿੱਦ ਕਰਨ ਲੱਗੀ ਕਿ ਪੰਜਾਬ ਵਿੱਚ ਬੁਟੀਕ ਖੋਲ੍ਹਣਾ ਹੈ। ਅਜਿਹੇ ਵਿੱਚ ਪਰਿਵਾਰ ਅਤੇ ਪੁਲਿਸ ਨੂੰ ਸ਼ੱਕ ਹੈ ਕਿ ਉਹ ਆਪਣੇ ਪ੍ਰੇਮੀ ਹਰਕੰਵਲ ਨਾਲ ਪਹਿਲਾਂ ਤੋਂ ਹੀ ਸੰਪਰਕ ਵਿੱਚ ਸੀ ਅਤੇ ਪੂਰੀ ਯੋਜਨਾਬੰਦੀ ਨਾਲ ਕੈਨੇਡਾ ਤੋਂ ਪੰਜਾਬ ਪਰਤੀ। ਪੁਲਿਸ ਇਸ ਮਾਮਲੇ ਵਿੱਚ ਰੁਪਿੰਦਰ ਕੌਰ ਤੋਂ ਇਲਾਵਾ ਉਸ ਦੇ ਪ੍ਰੇਮੀ ਹਰਕੰਵਲ ਅਤੇ ਡੱਬਵਾਲੀ ਰਹਿੰਦੇ ਉਸ ਦੇ ਸਾਥੀ ਵਿਸ਼ਵਦੀਪ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਪੁਲਿਸ ਦਾ ਕਹਿਣਾ ਹੈ ਕਿ ਗ੍ਰਿਫਤਾਰੀ ਮਗਰੋਂ ਰੁਪਿੰਦਰ ਲਗਾਤਾਰ ਬਿਆਨ ਬਦਲ ਰਹੀ ਹੈ। ਦੱਸ ਦਈਏ ਕਿ ਰੁਪਿੰਦਰ ਕੌਰ ਨੇ ਰੂਪ ਲੇਬਲ ਨਾਂ ਦਾ ਇੰਸਟਾਗ੍ਰਾਮ ਅਕਾਊਂਟ ਬਣਾਇਆ ਸੀ ਅਤੇ ਸ਼ੁਰੂਆਤ ਵਿੱਚ ਸਿਰਫ ਸੂਟਾਂ ਦੀਆਂ ਵੀਡੀਓ ਪੋਸਟ ਕੀਤੀਆਂ, ਪਰ ਫਿਰ ਉਹ ਆਪਣੀਆਂ ਰੀਲਾਂ ਵੀ ਬਣਾਉਣ ਲੱਗੀ। ਕਿਸੇ ਵੇਲੇ ਰੁਪਿੰਦਰ ਕੌਰ ਦੀਆਂ ਤਾਰੀਫਾਂ ਕਰਨ ਵਾਲੇ ਫੋਲੋਵਰ ਹੁਣ ਉਸ ਬਾਰੇ ਭੱਦੇ ਸ਼ਬਦ ਦੀ ਵਰਤੋਂ ਕਰ ਰਹੇ ਹਨ। ਇਹ ਵੀ ਪਤਾ ਲੱਗਾ ਹੈ ਕਿ ਰੁਪਿੰਦਰ ਕੌਰ ਨੇ ਤਿੰਨ ਇੰਸਟਾਗ੍ਰਾਮ ਅਕਾਊਂਟ ਬਣਾਏ ਜਿਨ੍ਹਾਂ ਵਿੱਚ ਇੱਕ ਨੂੰ ਪ੍ਰਾਈਵੇਟ ਕੀਤਾ ਹੋਇਆ ਹੈ। ਇਸ ਦੇ ਨਾਲ ਹੀ ਜਿਹੜੇ ਪੁਲਿਸ ਵੱਲੋਂ ਖੁਲਾਸੇ ਕੀਤੇ ਗਏ ਹਨ, ਰੁਪਿੰਦਰ ਕੌਰ ਮੰਨੀ ਹੈ ਕਿ ਮੈਂ ਖੁਦ ਉਸ ਰਾਤ ਆਪਣੇ ਪਤੀ ਦੀਆਂ ਲੱਤਾਂ ਨੱਪੀਆਂ ਹੋਈਆਂ ਸੀ। ਇਹ ਪਾਪਣ ਪੰਜਾਬ ਪੁਲਿਸ ਤੋਂ ਚੰਗਾ ਮਾਣ ਤਾਣ ਕਰਵਾਉਣ ਤੋਂ ਬਾਅਦ ਮੰਨੀ ਕਿ ਮੈਂ ਖੁਦ ਮੇਰੇ ਪਤੀ ਦੀਆਂ ਲੱਤਾਂ ਨੱਪੀਆਂ ਸੀ ਤੇ ਖਿੱਚਧੂਹ ਦੌਰਾਨ ਮੇਰੇ ਪਤੀ ਦੇ ਕੇਸ ਖੁੱਲ੍ਹ ਗਏ ਤੇ ਮੇਰੇ ਆਸ਼ਿਕ ਨੇ ਉਹਦਾ ਗਲਾ ਦਬਾ ਦਿੱਤਾ। ਫਿਰ ਮੈਂ ਆਪਦੇ ਆਸ਼ਿਕ ਨੂੰ ਘਰ ਵਿੱਚੋਂ ਹੀ ਪੈਸੇ ਤੇ ਸੋਨਾ ਚੋਰੀ ਕਰਕੇ ਫੜਾ ਦਿੱਤਾ ਤੇ ਉਸ ਨੂੰ ਘਰੋਂ ਭਜਾ ਦਿੱਤਾ। ਇਸ ਡੈਣ ਨੇ ਦੱਸਿਆ ਕਿ ਉਸ ਰਾਤ ਅਸੀਂ ਤਿੰਨ ਜਣੇ ਸੀ ਤੇ ਕੱਲ੍ਹ ਰਾਤ ਪੁਲਿਸ ਨੇ ਤੀਜਾ ਬੰਦਾ ਵੀ ਚੁੱਕ ਲਿਆ। ਸੋ ਇਸ ਕੇਸ ਵਿੱਚ ਪੰਜਾਬ ਪੁਲਿਸ ਨੇ ਅਜੇ ਤੱਕ ਆਪਣੀ ਬਹੁਤ ਵਧੀਆ ਭੂਮਿਕਾ ਨਿਭਾਈ ਹੈ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੁੰਡੇ ਦਾ ਪਿਤਾ ਰੋਂਦੇ ਹੋਏ ਕਹਿੰਦਾ ਕਿ ਮੇਰਾ ਪੁੱਤ ਠੰਡ 'ਚ ਵੀ ਮੋਟਰਸਾਈਕਲ ਉੱਪਰ ਆਪਣੀ ਨੌਕਰੀ ਕਰਨ ਜਾਂਦਾ ਸੀ ਤੇ ਮੇਰੀ ਨੂੰਹ ਨੂੰ ਮੈਂ ਬਾਜ਼ਾਰ ਜਾਣ ਵਾਸਤੇ ਨਵੀਂ ਸਕੋਰਪੀਓ ਲੈ ਕੇ ਦਿੱਤੀ ਸੀ। ਫਿਰ ਕੁੜੀਆਂ ਕਹਿ ਦਿੰਦੀਆਂ ਨੇ ਕਿ ਸੱਸ ਸਹੁਰਿਆਂ ਨੂੰ ਨੂੰਹਾਂ ਨੂੰ ਧੀਆਂ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਮੈਂ ਤਾਂ ਧੀਆਂ ਤੋਂ ਵੀ ਉੱਪਰ ਦਰਜਾ ਦਿੱਤਾ ਸੀ, ਇਹਨੇ ਫਿਰ ਵੀ ਭੋਰਾ ਤਰਸ ਨਾ ਕੀਤਾ ਮੇਰੇ ਪੁੱਤ ਮਾਰਨ ਲੱਗਿਆ। ਸੋ ਇਹ ਗੱਲ ਸੱਚ ਵੀ ਹੈ ਕਿ ਜੇਕਰ ਕੋਈ ਆਪਣੀ ਨੂੰਹਾਂ ਨੂੰ ਧੀਆਂ ਬਣਾ ਕੇ ਘਰ ਦੇ ਵਿੱਚ ਰੱਖਦਾ ਹੈ ਤਾਂ ਅਜਿਹੀਆਂ ਡੈਣਾਂ ਉਹਨਾਂ ਦਾ ਵਿਸ਼ਵਾਸਘਾਤ ਕਰਦੀਆਂ ਨੇ। ਉਹਨਾਂ ਨੂੰ ਅੱਗੇ ਜਿਉਣ ਦੇ ਲਈ ਜਿਹੜੀ ਅਗਲੀ ਪੀੜ੍ਹੀ ਆ ਰਹੀ ਹੈ, ਉਹਨਾਂ ਨੂੰ ਇਹ ਗੱਲ ਸੋਚਣ ਤੇ ਮਜਬੂਰ ਕਰ ਦਿੰਦੀਆਂ ਨੇ ਕਿ ਅਜਿਹੀਆਂ ਔਰਤਾਂ ਵੀ ਆਪਣੇ ਸਹੁਰਿਆਂ ਦੇ ਨਾਲ ਵਿਸ਼ਵਾਸਘਾਤ ਕਰਦੀਆਂ ਨੇ, ਉਹਨਾਂ ਦਾ ਵਿਸ਼ਵਾਸ ਤੋੜਦੀਆਂ ਨੇ। ਸੋ ਅਜਿਹੀ ਔਰਤ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ, ਇਹ ਤੁਸੀਂ ਜ਼ਰੂਰ ਦੱਸਿਓ। ਸਾਡੇ ਮੁਤਾਬਿਕ ਤਾਂ ਅਤੇ ਪਰਿਵਾਰ ਦੇ ਮੁਤਾਬਿਕ ਇਸ ਲੇਡੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਇਸ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਜੇਕਰ ਦੇਖਿਆ ਜਾਵੇ ਕਿ ਉਸ ਮੁੰਡੇ ਦੇ ਵਿੱਚ ਕਮੀ ਕੀ ਸੀ, ਸੋਹਣਾ ਸੁਨੱਖਾ ਸਰਦਾਰ ਸੀ, ਪੱਚੀ ਕਿੱਲਿਆਂ ਦਾ ਮਾਲਕ ਸੀ, ਕੱਲਾ ਕੱਲਾ ਮੁੰਡਾ ਸੀ ਤੇ ਭੈਣ ਉਹਦੀ ਬਾਹਰ ਸੈੱਟ ਸੀ। ਇਹ ਸਮਝ ਨਹੀਂ ਆਉਂਦੀ ਕਿ ਚਲੋ ਇੱਕ ਗੱਲ ਤਾਂ ਮੰਨੀ ਕਿ ਮੁੰਡਾ ਗਰੀਬ ਸੀ ਜਾਂ ਫਿਰ ਉਹ ਸੋਹਣਾ ਸੁਨੱਖਾ ਨਹੀਂ ਸੀ, ਇਸ ਕੋਲ ਤਾਂ ਸਾਰਾ ਕੁਝ ਸੀ। ਉਸ ਦੇ ਕਹੇ ਮੁਤਾਬਿਕ ਮੁੰਡਾ ਹਰ ਇੱਕ ਕੰਮ ਉਸ ਨੂੰ ਕਰਾ ਕੇ ਦਿੰਦਾ ਸੀ। ਬਾਹਰ ਤੋਂ ਆ ਕੇ, ਕੈਨੇਡਾ ਤੋਂ ਆ ਕੇ ਉਸਨੇ ਇੱਥੇ ਆਪਣਾ ਇੱਕ ਬੁਟੀਕ ਖੋਲ੍ਹਿਆ ਅਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਲੱਗੀ। ਇਹ ਵੀ ਦੱਸਿਆ ਜਾ ਰਿਹਾ ਕਿ ਉਸਦੇ ਇੰਸਟਾਗ੍ਰਾਮ ਤੇ ਤਿੰਨ ਅਕਾਊਂਟ ਸੀ, ਜਿਨ੍ਹਾਂ ਵਿੱਚੋਂ ਇੱਕ ਪ੍ਰਾਈਵੇਟ ਸੀ। ਸੋ ਬਾਕੀ ਤੁਹਾਡਾ ਇਸ ਔਰਤ ਬਾਰੇ ਕੀ ਕਹਿਣਾ ਹੈ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।